ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਹੋਇਆ ਬਾਈ ਰੱਬ ਸਾਡੇ ਜੋਧਾਂ ਨਗਰ ਤੇ ਮਿਹਰਬਾਨ, ਅੱਜ ਆਇਆ ਮੀਂਹ ਸਾਡੇ। ਬਾਹਲਾ ਜ਼ਿਆਦੇ ਨਹੀਂ ਪੈਂਦਾ, ਪਰ ਹਾਂ ਇਹ ਝੜੀ ਲੱਗ ਗਈ ਤਾਂ ਬਹੁਤ ਨਜਾਇਜ਼ ਹੋ ਜਾਣਾ ਮੀਂਹ ਇਹ। ਤਾਂ ਪੂਰਾ ਵਧੀਆ ਸੋਹਣਾ ਮੀਂਹ ਪੈ ਰਿਹਾ ਤੇ ਜਿਹਨੂੰ ਕਹਿੰਦੇ ਨੇ ਪੂਰਾ ਸੋਹਣਾ, ਉਹ ਮੀਂਹ ਪੈ ਰਿਹਾ ਪੂਰਾ ਵਧੀਆ, ਐਨ ਨਜ਼ਾਰੇਦਾਰ ਮੀਂਹ ਚੱਲ ਰਿਹਾ। ਤੇ ਬਹੁਤ ਟਾਈਮ ਦਾ ਬਾਈ ਸਾਡੇ ਤਾਂ ਮੀਂਹ ਨਾ ਜਿਹੜਾ ਜੂਨ ਦੇ ਪਹਿਲਾਂ ਪਹਿਲਾਂ ਪਿਆ ਸੀ, ਬਸ ਉਹੀ ਪਿਆ ਹੋਇਆ ਸੀ ਪਹਿਲੇ ਹਫ਼ਤੇ ਦਾ। ਮੁੜ ਕੇ ਸਾਡੇ ਮੀਂਹ ਨਹੀਂ ਆਇਆ, ਸਾਡੇ ਰਿਹਾ ਸੋਕਾ ਹੀ ਆ। ਪਰ ਹਾਂ, ਖਰਾਬ ਰੋਜ਼ ਕਰਦਾ ਰਿਹਾ ਵੀ ਸਵੇਰੇ 2 ਮਿੰਟ ਲਈ ਆ ਗਿਆ, ਜਾਨੂੰ ਹਟੇ ਆ ਦੁਪਹਿਰੇ ਫੇਰ 2 ਕੁ ਮਿੰਟ ਲਈ ਪਾ ਗਿਆ ਕਣੀਆਂ ਜਿਹੀਆਂ, ਫੇਰ ਸ਼ਾਮ ਨੂੰ ਪਾ ਗਿਆ, ਫੇਰ ਰਾਤ ਨੂੰ ਫੇਰ ਪਾ ਗਿਆ। ਇਹ ਚੀਜ਼ਾਂ ਚੱਲਦੀਆਂ ਰਹੀਆਂ ਹਨਾ। ਤੇ ਇਹ ਚੀਜ਼ਾਂ ਤੋਂ ਬਹੁਤ ਦੁਖੀ ਰਹੇ ਆ। ਤੇ ਪਰ ਅੱਜ ਵਾਹਿਗੁਰੂ ਨੇ ਰੰਗ ਲਾਤੇ। ਅੱਜ ਤਾਂ ਝੋਨਾ ਝੁੰਨਾ ਡੁਬੋਊਗਾ ਪੱਕਾ, ਡੱਡੂ ਬੁਲਾਊ ਅੱਜ। ਜਿਹੜੇ ਟੋਇਆਂ ਟੂਇਆਂ ਵਾਲੇ ਖੇਤ ਆ, ਉੱਥੇ ਝੋਨਾ ਪੱਕਾ ਡੁੱਬੂਗਾ, 100% ਸ਼ੋਰ। ਬਹੁਤ ਨਜ਼ਾਰੇਦਾਰ ਮੀਂਹ ਪੈ ਰਿਹਾ, ਚੰਗਾ ਚੰਗਾ ਫੀਲ ਹੋ ਰਿਹਾ। ਅੱਜ ਸਵੇਰ ਦੇ ਲੱਗੇ ਹੋਏ ਆ, ਪਹਿਲਾਂ ਸਪਰੇਅ ਵਾਲੀ ਗੱਡੀ ਦਾ ਕੰਮ ਕਰਵਾਇਆ, ਫਿਰ ਉਹਦੀ ਬੈਟਰੀ ਡਾਊਨ ਹੋ ਗਈ ਸੀ, ਬੈਟਰੀ ਨਵੀਂ ਲਵਾਈ ਆ, ਖਰਾਬ ਸੀ ਬੈਟਰੀ, ਤੇ ਮਿਸਤਰੀ ਤੋਂ ਕੰਮ ਕੁਮ ਕਰਵਾਇਆ, ਸਾਰੀਆਂ ਲਾਈਟਾਂ ਲੂਟਾਂ ਚੱਲਦੀਆਂ ਕਰਾਈਆਂ, ਆਲ ਟੋਟਲ, ਵੀ ਕੋਈ ਵੀ ਚੀਜ਼ ਦੀ ਖਰਾਬੀ ਨਾ ਹੋਵੇ। ਤੇ ਸਾਰਾ ਕੰਮ ਟੋਟਲ ਕਰਵਾ ਕੇ ਫਿਰ ਮੈਂ ਲੁਧਿਆਣਿਆਂ ਤੋਂ ਪੈਪਾਂ ਲੈ ਕੇ ਆਇਆ ਘੰਟਾ ਘਰ ਕੋਲੋਂ। ਤੇ ਉੱਥੇ ਜਿਹੜਾ ਜ਼ਿਆਦਾਤਰ ਪੈਪਾਂ ਮੈਂ ਲੈਂਦਾ ਹੁੰਦਾ, ਜਿਹੜਾ ਪੈਪਾਂ ਤੇ ਪੰਪ ਮੇਰਾ ਇਉਂ ਹੁੰਦਾ ਯਾਰ ਵੀ ਜਦੋਂ ਹੁਣ ਨਾ ਸਪਰੇਅ ਕਰਨ ਲੱਗਿਆ ਵਾ ਪੰਪ ਨਵਾਂ ਲਾ ਦੇਣਾ ਵਾ, ਫਿਰ ਸਾਰਾ ਸੀਜ਼ਨ ਪੂਰਾ ਦੇਖਣਾ ਨਹੀਂ ਪੈਂਦਾ ਹਨਾ। ਤੇ ਪੁਰਾਣਾ ਪੰਪ ਪਿਆ ਵਾ ਆਪਣੇ ਕੋਲੇ ਤੇ ਉਹਨੂੰ ਰੱਖ ਲਈਦਾ ਵਾ ਸਪੇਅਰ ਦੇ ਵਿੱਚ ਵੀ ਨਵਾਂ ਚੱਲੀ ਜਾਂਦਾ ਵਾ। ਤੇ ਅੱਜ ਹੁਣ ਤਿੰਨ ਟੋਟੇ ਤਾਂ ਪੈਪ ਦੀ ਲੈ ਕੇ ਆਇਆ, ਪੀਲੀ ਪੈਪ ਜਿਹੜੀ ਹੁੰਦੀ ਆ ਸਪਰੇਅ ਵਾਲੀ, ਕਿਉਂਕਿ ਉਹ ਪਹਿਲਾਂ ਵਾਲੀ ਨਾ ਘਸ ਗਈ ਸੀ ਜਮਾਂ ਹੀ, ਤੇ ਘਸਣ ਦੇ ਨਾਲ ਫਿਰ ਉਹ ਫਟੀ ਜਾਂਦੀ ਆ ਵਾਰ-ਵਾਰ। ਤਾਂ ਅੱਜ ਨਵੀਂ ਹੀ ਲੈ ਆਂਦੀ, ਮੈਂ ਕਿਹਾ ਸਾਰੀ ਨਵੀਂ ਹੀ ਪਾ ਦਿਓ, ਨਵੀਂ ਪਾਉਣ ਲੱਗਿਆ। ਤੇ ਹੁਣ ਨਾਲ ਚੱਕ ਕੇ ਲਿਆ ਦਵਾਈ, ਕਿਉਂਕਿ ਝੋਨਾ ਆਪਣਾ ਬਾਈ 40 ਦਿਨ ਦਾ ਹੋ ਗਿਆ ਜਿਹੜਾ ਪਹਿਲਾਂ ਲੱਗਿਆ, ਉਹ ਤੇ ਸਪਰੇਅ ਕਰਨੀ ਜ਼ਰੂਰੀ ਆ। ਤੇ ਸਪਰੇਅ ਕਰਾਂਗੇ ਤਾਂ, ਨਹੀਂ ਤਾਂ ਸੁੰਡੀ ਅਟੈਕ ਕਰ ਗਈ ਤਾਂ ਫਿਰ ਪਛਤਾਉਂਦੇ ਫਿਰਾਂਗੇ, ਠੀਕ ਆ ਨਾ। ਫਿਰ ਸਾਰਾ ਸਾਲ ਹੀ ਦੇਖੀ ਜਾਂਦੇ ਆ ਵੀ ਹਾਂ ਸੁੰਡੀ ਨੇ ਅਟੈਕ ਕਰਤਾ, ਅਟੈਕ ਕਰ। ਤੇ ਤਾਂ ਕਰਕੇ ਹੈਗਾ ਕਿ ਬਸ ਹੁਣ ਬਸ ਗੱਡੀ ਹੁਣ ਮਿਲੀ ਆ, ਹੁਣ ਉਹਦਾ ਪੰਪ ਨਵਾਂ ਤੇ ਪੈਪਾਂ ਪੂਪਾਂ ਨਵੀਆਂ ਚਾੜ੍ਹਦੇ ਆ ਤੇ ਪਾਣੀ ਭਰ ਕੇ ਰੱਖਦੇ ਆ। ਤੇ ਜੇ ਸਵੇਰੇ ਮੌਸਮ ਸਾਫ਼ ਹੋਇਆ ਤਾਂ ਫਿਰ ਸਪਰੇਅ ਜ਼ਰੂਰ ਕਰਦੇ ਆ, ਸਪਰੇਅ ਕਰਨ ਲੱਗਦੇ ਆ ਸਵੇਰੇ। ਝੋਨ ਕੱਦੂ ਦਾ ਬਾਈ ਆਪਣਾ ਨਿਬੜ ਗਿਆ ਸਾਰਾ, ਬਸ ਇੱਕ ਅੱਧਾ ਕੁ ਕਿੱਲਾ ਪੱਠਿਆਂ ਵਾਲਾ ਵਾ, ਉਹ ਕਰਨਾ ਕੱਦੂ। ਉਹ 'ਚ ਜੇ ਪੱਠੇ ਆ, ਉਹ ਇੱਕ ਅੱਧਾ ਦਿਨ ਬਾਅਦ ਹੋਣਗੇ। ਬਾਕੀ ਤਕਰੀਬਨ ਨਿਬੜ ਗਿਆ। ਝੋਨਾ ਲਾਉਣ ਵਾਲੇ ਆਪਣੇ 5-6 ਕਿੱਲੇ ਰਹਿੰਦੇ ਆ, ਉਹ ਉਹਨਾਂ 'ਚ ਪਾਣੀ ਹਜੇ ਜ਼ਿਆਦਾ ਭਰਿਆ ਖੜਾ ਤੇ ਉਹ ਤਾਂ ਕਰਕੇ ਹਜੇ ਨਹੀਂ ਲਾ ਸਕਦੇ। ਬਾਕੀ ਚਲੋ ਕੰਮ ਕਰੀ ਜਾਂਦੇ ਆ ਜੋ ਹੈਗਾ ਕਰਨ ਵਾਲਾ। ਇੱਕ ਨਾ ਵੀਰੇ ਬਹੁਤ ਵੀਰਾਂ ਦੇ ਮੈਨੂੰ ਫੋਨ ਮੈਸੇਜ ਇਸ ਗੱਲ ਤੇ ਵੀ ਆਉਂਦੇ ਹੁੰਦੇ ਆ ਕਿ ਵੀਰੇ ਵੀ ਤੁਸੀਂ ਯੂਰੀਆ ਪਹਿਲਾਂ ਪਾਉਂਦੇ ਹੋ ਜਾਂ ਕਿਵੇਂ ਕਰਦੇ ਹੋ। ਵੀਰੇ ਦੇਖੋ, ਜਿਹੜਾ ਪਹਿਲਾਂ ਯੂਰੀਆ ਪਾਉਣਾ ਨਾ, ਉਹ ਬਿਲਕੁਲ ਹੀ ਗਲਤ ਆ। ਜਿਹੜਾ ਆਪਾਂ ਕੱਦੂ ਦੇ ਮੂਹਰੇ ਪਾ ਦਿੰਦੇ ਆ ਜਾਂ ਵਾਹਣ ਦੇ ਵਿੱਚ ਪਾ ਦਿੰਦੇ ਆ। ਸੱਚੀ ਕਹਿਣਾ, ਇਹ ਤੁਸੀਂ ਜਿਹੜਾ ਕੋਈ ਵਧੀਆ ਬੰਦਾ, ਜਿਹੜਾ ਕਿਸਾਨ ਪਾਉਂਦਾ, ਉਹ ਵੀਰ ਤਾਂ ਕਹਿ ਦਿੰਦੇ ਆ ਨਹੀਂ ਜੀ ਵਧੀਆ ਵਾ, ਪਰ ਉਹਨੂੰ ਰਿਜ਼ਲਟ ਮਿਲੂਗਾ ਥੋੜੇ ਟਾਈਮ ਬਾਅਦ। ਜਦੋਂ ਜ਼ਮੀਨ ਬੰਜਰ ਹੋ ਗਈ ਨਾ, ਉਦੋਂ ਰਿਜ਼ਲਟ ਮਿਲਦਾ ਉਸ ਚੀਜ਼ ਦਾ। ਤੇ ਪਰ ਇਹ ਬਹੁਤ ਹੀ ਮਾੜੀ ਚੀਜ਼ ਆ, ਬਹੁਤ ਹਾਨੀਕਾਰਕ ਚੀਜ਼ ਆ। ਹੁਣ ਯਾਰ ਤੁਸੀਂ ਇੱਕ ਗੱਲ ਸੁਣੋ, ਕੋਈ ਚੀਜ਼ ਆ, ਉਹਨੇ ਆਪਦੇ ਦਮ ਤੇ ਵੀ ਤੁਰਨਾ ਹਨਾ, ਤੇ ਆਪਦੇ ਦਮ ਤੇ ਤੁਰ ਕੇ ਹੌਲੀ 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 ਜਦੋਂ ਉਹਨੂੰ ਚੀਜ਼ ਦੀ ਲੋੜ ਆ, ਆਪਾਂ ਉਦੋਂ ਦੇਣੀ। ਹੁਣ ਜਿਵੇਂ ਆਪਣਾ ਸਰੀਰ ਆ, ਆਪਣੇ ਸਰੀਰ ਦੇ ਵਿੱਚ ਜਿਵੇਂ ਹੁਣ ਸਮਝ ਲਓ ਕਿ ਆਪਾਂ ਸਾਲ ਦੀ ਰੋਟੀ ਇਕੱਠੀ ਤਾਂ ਨਹੀਂ ਖਾ ਸਕਦੇ, ਜਾਂ 10 ਦਿਨ ਦੀ ਨਹੀਂ ਖਾ, 2 ਦਿਨ ਦੀ ਰੋਟੀ ਆਪਾਂ ਇਕੱਠੀ ਨਹੀਂ ਖਾ ਸਕਦੇ। ਫਿਰ ਯਾਰ ਆਪਾਂ ਆਪਣੀ ਜ਼ਮੀਨ ਦੇ ਵਿੱਚ ਇਹ ਚੀਜ਼ ਕਿਵੇਂ ਪਾ ਸਕਦੇ ਹਾਂ ਕਿ ਸਿਰਫ ਇੱਕ ਪਾਉਣ ਤੇ ਤਾਂ ਉਨਾ ਹੀ ਟਾਈਮ ਲੱਗਦਾ ਵੀ ਆਪਾਂ ਪਹਿਲਾਂ ਹੀ ਤਿੰਨ ਤਿੰਨ ਗੱਟੂ ਸੁੱਟ ਦਿੰਦੇ ਹਾਂ, ਵੀ ਜ਼ਮੀਨ ਨੂੰ ਆਪਦੀ ਤਾਕਤ ਦਾ ਜ਼ੋਰ ਲਾਉਣ ਹੀ ਨਹੀਂ ਦਿੰਦੇ, ਵੀ ਜਿਹੜੀ ਉਹ 'ਚ ਅੰਦਰੂਨੀ ਤਾਕਤ ਆ ਉਹ ਤਾਂ ਆਪਾਂ ਵਰਤ ਨਹੀਂ ਦਿੰਦੇ। ਪਹਿਲਾਂ ਤੋਂ ਹੀ ਆਪਾਂ ਟੀਕਿਆਂ ਤੇ, ਆਪਾਂ ਕਹਿੰਦੇ ਆਪਾਂ ਵੀ ਆਪਣੇ ਜਵਾਨ ਨਸ਼ਾ ਕਰਦੇ ਆ, ਆਪਾਂ ਜ਼ਮੀਨ ਨੂੰ ਵੀ ਆਪਣੀ ਨੂੰ ਨਸ਼ੇ ਤੇ ਲਾਇਆ ਪੂਰਾ, ਵੀ ਪੂਰਾ ਨਸ਼ੇੜੀ ਬਣਾਉਣੇ ਆ ਆਪਾਂ ਵੀ ਹਾਂ ਪਹਿਲਾਂ ਹੀ ਸਾਰਾ ਕੁਝ ਦੇ ਕੇ। ਤੇ ਬਸ ਇਹੀ ਚੀਜ਼ਾਂ ਦਾ ਫਰਕ ਆ ਵੀਰੇ, ਇਸ ਚੀਜ਼ ਨੂੰ ਰੋਕੋ, ਕੰਟਰੋਲ ਕਰੋ। ਤੇ ਜਿਹੜੇ ਬੰਦੇ ਬਾਹਲੇ ਟਾਈਮ ਤੋਂ ਪਾਉਂਦੇ ਆ, ਉਹਨਾਂ ਦੀਆਂ ਜ਼ਮੀਨਾਂ ਬੰਜਰ ਹੋ ਗਈਆਂ, ਮਿੱਟੀ ਦੁਬਾਰਾ ਪਾਉਣੀ ਪਈ ਆ ਉਹਨਾਂ ਨੂੰ। ਇਹ ਗੱਲ ਦਾ ਧਿਆਨ ਰੱਖਿਓ। ਅੱਜ ਆਪਾਂ ਕਿਸੇ ਦੇ ਮਗਰ ਲੱਗ ਕੇ, ਤੁਸੀਂ ਕਹਿੰਦੇ ਹੋ ਨਾ ਵੀ ਆਪਾਂ ਵੀ ਯੂਰੀਆ ਪਹਿਲਾਂ ਪਾਤਾ ਯਾਰ, ਕੰਮ ਹੀ ਮੁੱਕ ਗਿਆ ਤੇ ਝੋਨਾ ਹੀ ਬੜਾ ਸੋਹਣਾ ਖੜਾ। ਵੀਰੇ ਉਹ ਥੋੜਾ ਟਾਈਮ ਹੀ ਲੱਗਣਾ। ਜਿਵੇਂ ਆ ਜੇ ਆਪਾਂ ਨਵੇਂ ਨਵੇਂ ਆ ਤੇ ਨਵੇਂ ਨਵਿਆਂ ਨੂੰ ਵਧੀਆ ਲੱਗਦਾ ਹੁੰਦਾ ਉਹ, ਤੇ ਮੁੜ ਕੇ ਫੇਰ ਆਪਾਂ ਪਛਤਾਵਾਂਗੇ ਇਸ ਚੀਜ਼ ਨੂੰ, ਜਦੋਂ ਆਪਾਂ ਇਹਦਾ ਹੱਲ ਜਦੋਂ ਆਪਣੇ ਤੇ ਉਲਟ ਹੋਏ ਨਾ, ਤੇ ਫੇਰ ਆਪਾਂ ਇਸ ਚੀਜ਼ ਤੇ ਆਪਾਂ ਪਛਤਾਵਾਂਗੇ ਕਿ ਬਹੁਤ ਮਾੜੀ ਚੀਜ਼ ਆ ਕਿ ਜਿੱਦਾਂ ਜਿਹੜਾ ਉਹਦਾ ਸਹੀ ਟਾਈਮ ਆ, ਜਿਵੇਂ ਜਿਵੇਂ ਆਪਾਂ ਦਿੰਨੇ ਆ 5-5 ਦਿਨ ਬਾਅਦ, 6-6 ਦਿਨ ਬਾਅਦ, ਅਸਲ ਮਾਇਨੇ ਜੋ ਪੁਰਾਣੀ ਰੀਤ ਚੱਲੀ ਆਉਂਦੀ ਆ ਉਦਾਂ ਹੀ ਕਰੋ ਤੇ ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਲੰਡਾ ਕਰਵਾਓ ਆਪਦਾ, ਠੀਕ ਨੀ? ਇੱਕ ਜਾਣੇ ਨੇ ਕਰ ਲਿਆ ਤੇ ਹੁਣ ਤਾਂ ਬਹੁਤ ਹੀ ਵੀਰ ਕਰਨ ਲੱਗ ਗਏ। ਵੀਰੇ ਉਹਦੇ ਰਿਜ਼ਲਟ ਬਹੁਤ ਹੀ ਖਤਰਨਾਕ ਆ। ਤੁਸੀਂ ਕਿਸੇ ਵੀ ਜਿਹੜਾ ਸਾਰੀ ਜਾਣਕਾਰੀ ਰੱਖਦਾ ਬੰਦਾ ਤੱਤਾਂ ਦੀ ਜਾਂ ਇਹਦੀ ਖਾਦ ਦੀ, ਹੈ ਨਾ, ਉਹਨੂੰ ਫੋਨ ਕਰਕੇ ਪੁੱਛ ਲਿਓ, ਤੁਹਾਨੂੰ ਸਾਰੀ ਸਾਰੀ ਕੱਲੀ ਦਾ ਚੀਜ਼ ਦੱਸ ਦੂ ਵੀ ਹਾਂ ਕਿੰਨਾ ਹਾਨੀਕਾਰਕ ਆ। ਤੇ ਕਿਹਨਾਂ ਇੱਕ ਦੇ ਵਾਰ ਮੈਂ ਵੀਡੀਓ ਵੀ ਪਾਈ ਸੀ ਇਸ ਚੀਜ਼ ਦੀ ਵੀ ਹਾਂ ਵੀ ਉਹਨਾਂ ਨੇ ਦੱਸਿਆ ਵੀ ਸੀਗਾ ਵੀ ਬਹੁਤ ਹਾਨੀਕਾਰਕ ਆ ਇਹ ਚੀਜ਼। ਤੇ ਬਸ ਇਹੀ ਗੱਲ ਆ ਕਿ ਇਸ ਚੀਜ਼ ਨੂੰ ਕੰਟਰੋਲ ਕਰਨਾ ਪੈਣਾ ਆਪਾਂ ਨੂੰ, ਕਿ ਨਾ ਕਿ ਆਪਾਂ ਨੂੰ ਇਹ ਚੀਜ਼ਾਂ ਦਾ ਦੇਖਣਾ ਚਾਹੀਦਾ। ਆਪਾਂ ਖੁਸ਼ੀ ਖੁਸ਼ੀ ਠੋਕੀ ਜਾਂਦੇ ਆ ਡੀਏਪੀ ਯੂਰੀਆ ਤਾਂ ਵੀ ਹਾਂ ਪਹਿਲਾਂ ਹੀ ਪਾਤਾ, ਅਸੀਂ ਤਾਂ ਵਿਹਲੇ ਹੋ ਗਏ ਪਾ ਕੇ, ਐਂ ਹੋ ਗਿਆ ਫਲਾਨਾ। ਇਹ ਚੀਜ਼ਾਂ ਨੂੰ ਆਪਾਂ ਨੂੰ ਦੇਖਣਾ ਪੈਣਾ ਵੀਰ। ਲਓ ਵੀ ਦਵਾਈ ਲਿਆਂਦੀ ਸੀ ਗੱਡੀ ਭਰ ਕੇ ਜਿਹੜੀ ਆਪਾਂ ਕਰਨੀ ਆ। ਤੇ ਦਵਾਈ ਲਿਆਂਦੀ, ਆਹ ਪੰਪ ਲਿਆਂਦਾ ਕਲਸੀ ਦਾ 180 ਨੰਬਰ। ਲਓ ਜੀ ਪੰਪ ਖੋਲ ਲਿਆ, ਪੈਪ ਕੱਸਤੀ ਨਵੀਂ ਇੱਕ। ਤੇ ਹੁਣ ਦੇਖਦੇ ਆ, ਇੱਕ ਟੋਟਾ ਲਾਦਾ। ਇੱਕ ਟੋਟਾ ਆਇਆ ਸੀ 7800 ਰੁਪਏ ਦਾ, 100 ਮੀਟਰ ਪੈਪ। ਤੇ ਆਹ ਪੰਪ ਨਵਾਂ ਲਿਆਂਦਾ ਕਲਸੀ ਦਾ 180 ਨੰਬਰ, ਇਹ ਆਇਆ ਸੀਗਾ ਆਪਣਾ 9500 ਦਾ ਪੰਪ। ਇੱਕ ਇਦੂੰ ਛੋਟਾ ਆਉਂਦਾ ਜਿਹੜਾ, ਉਹ ਹੈਗਾ ਵਾ ਮੈਨੂੰ ਲੱਗਦਾ ਉਹ 6000, 6500, 7000 ਤੱਕ ਦਾ। ਗੱਡੀ ਦਾ ਸਾਰਾ ਕੰਮ ਕਰਵਾਤਾ ਹੁਣ ਤੋਂ। ਹੁਣ ਇਹਦਾ ਸੀਜ਼ਨ ਆ ਵਿਚਾਰੀ ਦਾ, ਹੁਣ ਇਹਦਾ ਸੀਜ਼ਨ ਚੱਲਣਾ ਪੂਰਾ। ਹੁਣ ਇਹ ਰਾਣੀ ਸੁੰਦਰਾ ਨੇ ਚੱਲਣਾ ਪੂਰੀ ਫਾਸਟ ਵੀ ਇਹਦਾ ਸੀਜ਼ਨ ਚੱਲਣਾ ਹੁਣ ਸਾਰਾ, ਹੁਣ ਤੋਂ ਲੈ ਕੇ ਅਕਤੂਬਰ ਦੇ ਐਂਡ ਤੱਕ ਇਹਨੇ ਚੱਲਣਾ। ਅੱਜ ਸਰਵਿਸ ਵੀ ਕਰਾਤੀ, ਬ੍ਰੇਕਾਂ ਬਰੂਕਾਂ ਦਾ, ਆਹ ਲਾਈਟਾਂ ਲੂਟਾਂ ਸਾਰਾ ਕੁਛ ਆਲ ਟੋਟਲ ਚਾਲੂ ਕਰਤਾ। ਬਹੁਤ ਕੰਮ ਦਿੱਤਾ ਵੀ ਇਹ ਗੱਡੀ ਨੇ, ਕਰਮਾਂ ਵਾਲੀ ਗੱਡੀ ਹੈ ਇਹ। ਬਹੁਤ ਕਰਮਾਂ ਵਾਲੀ ਗੱਡੀ ਆ। ਜਦ ਤੋਂ ਇਹ ਮੇਰੇ ਖਿਆਲ ਆਪਣੇ ਕੋਲੇ ਹੋ ਗਏ ਹੋਣਗੇ ਇਹਨੂੰ ਆਈ ਨੂੰ, ਮੇਰੇ ਖਿਆਲ ਆਪਣੇ ਕੋਲੇ 20-21 ਸਾਲ ਤਾਂ ਆਪਣੇ ਕੋਲੇ ਹੋ ਗਿਆ ਇਹਨੂੰ, 20 ਸਾਲ ਦਾ ਆਰਾਮ ਨਾਲ ਹੋ ਗਿਆ ਨਾ। ਪਹਿਲਾਂ ਮੈਂ ਇਹਨੂੰ ਚਲਾਉਂਦਾ ਹੁੰਦਾ ਸੀ, ਪਹਿਲਾਂ ਇਹ ਹੁੰਦੀ ਸੀ ਗੱਡੀ ਮੇਰੇ ਕੋਲੇ, ਹਰਾ ਰੰਗ ਸੀਗਾ ਇਹਦਾ।
ਤੇ ਹਰਾ ਰੰਗ ਸੀ ਇਹਦਾ ਤੇ H2 ਲਿਖਾਇਆ ਹੁੰਦਾ ਸੀ ਮੇਰਾ ਤਾਕੀ ਦੇ ਉੱਤੇ। ਬਹੁਤ ਵਧੀਆ। ਇਹ 'ਚ ਨਾ AC ਨਹੀਂ ਸੀ ਆਇਆ, ਬਲੋਅਰ ਆਇਆ ਸੀ ਇਕੱਲਾ। ਕੀ ਹੋ ਗਿਆ? ਤੇ ਪਾਗਲ ਹੋ ਦੋਨੇ ਤਿੰਨੇ। ਹਾਂ। ਥੱਕ ਗਿਆ ਮਨ? ਇੱਕ ਬੰਦਾ ਦਿਹਾੜੀ ਤੇ ਲੈ ਆ, ਉਹ ਤੋਂ ਮੱਛਰ ਉਡਾ ਦੂ। ਹੈਂ? ਹਾਂ, ਤੂੰ ਪਾ ਲਾ। ਇਹ ਤਾਂ ਇਹ ਗੱਡੀ ਯਾਨੀ ਕਿ ਚੱਲਦੀ ਬਹੁਤ ਵਧੀਆ। ਇਹ ਸਿੰਗਲ ਕੈਬਨ ਵਾਲੀ ਸੀ ਆਪਣੀ ਗੱਡੀ ਤੇ ਬਹੁਤ ਦਿਲ ਇੰਜਨ ਉਂਜਨ ਨਹੀਂ ਇਹਦਾ ਕਰਾਇਆ, ਨਾਲ ਦਾ ਇੰਜਨ ਚੱਲਦਾ। ਪਹਿਲਾਂ ਤਾਂ ਲੋਡ ਤੇ ਬਹੁਤ ਚੱਲਦੀ ਰਹੀ ਆ, ਹੁਣ ਵੀ ਵਿਚਾਰੀ ਤੇ ਚਲੋ ਹੁਣ ਇਹ ਹੁੰਦਾ ਵੀ ਜਾਂਦੀ ਆ, ਖੜ੍ਹ ਜਾਂਦੀ ਆ ਬਸ, ਉਸ ਤੋਂ ਬਾਅਦ ਵੀ ਖੜ੍ਹੀ ਰਹਿੰਦੀ ਆ। ਬਸ ਇਕੱਲਾ ਝੋਨੇ ਦੇ ਸੀਜ਼ਨ ਤੇ ਜ਼ਿਆਦਾ ਸਪਰੇਅ ਹੁੰਦੀ ਆ। ਆਲੂਆਂ ਤੇ ਤਾਂ ਆਪਾਂ ਕਰਦੇ ਨਹੀਂ, ਆਲੂਆਂ ਤੇ ਵੀ ਨਹੀਂ ਹੁੰਦੀ, ਮੱਕੀ ਤੇ ਵੀ ਥੋੜ੍ਹੀ ਬਾਹਲੀ ਕਰਦੇ ਹੁੰਦੇ। ਤੇ ਬਾਕੀ ਤਾਂ ਤਕਰੀਬਨ ਸਾਰਾ ਠੀਕ ਹੀ ਠੀਕ ਆ, ਕੰਮ ਚੱਲੀ ਜਾਂਦਾ। ਬਸ ਹੁਣ ਕੱਲ੍ਹ ਤੋਂ ਲਗਾਤਾਰ ਜ਼ੋਰ ਪੈ ਜਾਣਾ। ਬਸ ਜ਼ੋਰ ਨਹੀਂ ਵੀ ਜਿੰਨੇ ਅਗੇਤੇ ਝੋਨਾ ਲੱਗਿਆ, ਇੱਕ ਢੋਲੀ ਲਾਉਂਦੇ ਹੁੰਦੇ ਆ ਬਸ ਆਪਾਂ। ਇੱਕ ਢੋਲੀ ਦੇ ਵਿੱਚ 17-18 ਕਿੱਲੇ ਹੋ ਜਾਂਦੇ ਆ। ਬਸ ਵੀ ਇੱਕ ਢੋਲੀ ਲਾ ਲਓ, ਬਸ ਬਹੁਤ ਆ। ਇੱਕ ਢੋਲੀ ਲਾ ਕੇ ਬਸ ਕੰਮ ਖਤਮ ਕਰ ਦਈਦਾ। ਤੇ ਇੱਕ ਢੋਲੀ ਨਾਲ ਵੀ ਇਉਂ ਹੁੰਦਾ ਵੀ ਸਵੇਰੇ ਸਾਝਰੇ ਚੱਲ ਜਾਈਦਾ, ਸਾਝਰੇ ਜਾ ਕੇ ਆਪਣਾ 10-11 ਵਜੇ ਨੂੰ ਬੰਦੇ ਵਿਹਲੇ ਹੋ ਜਾਂਦੇ ਆ, ਉਦੋਂ ਬਾਅਦ ਬੰਦੇ ਆਪੋ ਆਪਣੀ ਮੋਟਰਾਂ ਸਾਂਭ ਲੈਂਦੇ ਆ। ਬਸ ਇੱਦਾਂ ਰੂਟੀਨ ਚੱਲੀ ਜਾਂਦੀ ਆ ਬਸ। ਤੇ ਬਸ ਅੱਜ ਸਮਾਨ ਸਮੂਨ ਵੀ ਧੋਈ ਜਾਂਦੇ ਆ, ਰੋਟਾਵੇਟਰ ਧੋਤੇ, ਟਰਾਲੀਆਂ ਧੋਤੀਆਂ, ਸਭ ਕੁਝ ਧੋ ਧੋ ਕੇ ਰੱਖੀ ਜਾਂਦੇ। ਬਸ ਹੁਣ ਸਵੇਰੇ ਲੱਗਾਂਗੇ ਸਪਰੇਅ ਕਰਨ, ਜੇ ਮੌਸਮ ਯਾਨੀ ਕਿ ਸਾਫ਼ ਹੋ ਜਾਵੇ ਫੇਰ ਸਪਰੇਅ ਸ਼ੁਰੂ ਕਰਾਂਗੇ। ਫੇਰ ਕੱਲ੍ਹ ਨੂੰ ਦਿਖਾਉਂਦੇ ਆ ਤੁਹਾਨੂੰ ਕਿਹੜੀ ਕਿਹੜੀ ਦਵਾਈ ਪਾਉਣੀ ਆ ਆਪਾਂ। ਆਪਣੀ ਹਰੇਕ ਸਾਲ ਆਪਣੇ ਇਹੀ ਰਿਪੀਟ ਕਰਦੇ ਆ ਆਪਾਂ। ਪਹਿਲੀ ਸਪਰੇਅ ਇੰਨੀ ਇਹ ਪ੍ਰਾਈਜ਼ ਤੇ ਵੀ ਇਹ ਡੋਜ਼ ਪਾਈ ਦੀ ਆ, ਦੂਜੀ ਸਪਰੇਅ ਥੋੜ੍ਹੀ ਜਿਹੀ ਮਹਿੰਗੀ ਕਰ ਦਈ ਦੀ ਆ, ਤੀਜੀ ਸਪਰੇਅ ਹੋਰ ਥੋੜ੍ਹੀ ਜਿਹੀ ਮਹਿੰਗੀ ਕਰ ਦਈ ਦੀ ਆ। ਬਸ ਆਹ ਡੋਜ਼ ਆਪਾਂ ਰੱਖਦੇ ਆ, ਇਸ ਤੋਂ ਬਿਨਾਂ ਆਪਾਂ ਜਮਾਂ ਪੰਗਾ ਨਹੀਂ ਲੈਂਦੇ ਕਿਸੇ ਵੀ ਚੀਜ਼ ਦਾ।